ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਰਮਨਦੀਪ ਕੌਰ, ਜਿਸ ਨੂੰ ਘਰ ਵਿੱਚ ਸਾਰੇ ਰਮਨ ਕਹਿੰਦੇ ਸਨ, ਇੱਕ ਛੋਟੇ ਜਿਹੇ ਪਿੰਡ ਦੀ ਵਸਨੀਕ ਸੀ। ਉਸ ਦਾ ਪਰਿਵਾਰ ਮਾਂ ਸਰਬਜੀਤ ਕੌਰ, ਪਿਤਾ ਜਸਵੀਰ ਸਿੰਘ ਅਤੇ ਵੱਡਾ ਭਰਾ ਹਰਪ੍ਰੀਤ ਇੱਕ ਸਧਾਰਨ ਜੀਵਨ ਜਿਉਂਦਾ ਸੀ। ਘਰ ਦੀਆਂ ਜ਼ਿੰਮੇਵਾਰੀਆਂ ਅਤੇ ਪਿੰਡ ਦੀਆਂ ਰਸਮਾਂ ਰੀਤਾਂ ਵਿੱਚ ਰਮਨਦੀਪ ਦਾ ਜੀਵਨ ਇੱਕ ਰੂਟੀਨ ਵਿੱਚ ਬੱਝਿਆ ਹੋਇਆ ਸੀ। ਸਵੇਰੇ ਉੱਠ ਕੇ ਰਸੋਈ ਵਿੱਚ ਮਾਂ ਦੀ ਮਦਦ, ਖੇਤਾਂ ਵਿੱਚ ਪਾਣੀ ਲਈ ਜਾਣਾ ਅਤੇ ਸ਼ਾਮ ਨੂੰ ਗੁਰਦੁਆਰੇ ਦੀ ਸੇਵਾ, ਇਹ ਸੀ ਉਸ ਦੀ ਦੁਨੀਆ। ਪਰ ਉਸ ਦੇ ਦਿਲ ਵਿੱਚ ਇੱਕ ਸੁਪਨਾ ਸੀ। ਉਹ ਆਪਣੀਆਂ ਕਹਾਣੀਆਂ ਲਿਖਣੀਆਂ ਚਾਹੁੰਦੀ ਸੀ, ਆਪਣੇ ਵਿਚਾਰ ਦੁਨੀਆ ਨਾਲ ਸਾਂਝੇ ਕਰਨਾ ਚਾਹੁੰਦੀ ਸੀ। "ਰਮਨ, ਤੂੰ ਹਰ ਵਕਤ ਇਸ ਡਾਇਰੀ ਵਿੱਚ ਕੀ ਲਿਖਦੀ ਰਹਿੰਦੀ ਹੈ?" ਉਸ ਦੀ ਮਾਂ ਸਰਬਜੀਤ ਨੇ ਇੱਕ ਦਿਨ ਪੁੱਛਿਆ, ਜਦੋਂ ਉਹ ਰਸੋਈ ਵਿੱਚ ਰੋਟੀਆਂ ਬਣਾਉਂਦੀ ਹੋਈ ਵੇਖੀ। "ਕੁਝ ਨਹੀਂ ਮਾਂ, ਬਸ ਆਪਣੇ ਵਿਚਾਰ," ਰਮਨਦੀਪ ਨੇ ਹੌਲੀ ਜਿਹੀ ਆਵਾਜ਼ ਵਿੱਚ ਜਵਾਬ ਦਿੱਤਾ। "ਵਿਚਾਰ? ਇਹ ਵਿਚਾਰ ਤਾਂ ਘਰ ਦਾ ਕੰਮ ਸੰਭਾਲਣ ਨਾਲ ਪੂਰੇ ਨਹੀਂ ਹੁੰਦੇ। ਤੇਰੇ ਵਰਗੀ ਉਮਰ ਦੀਆਂ ਕੁੜੀਆਂ ਨੂੰ ਵਿਆਹ ਦੀਆਂ ਗੱਲਾਂ ਸੋਚਣੀਆਂ ਚਾਹੀਦੀਆਂ ਨੇ," ਸਰਬਜੀਤ ਨੇ ਹੱਸਦਿਆਂ ਕਿਹਾ। ਰਮਨਦੀਪ ਨੇ ਸਿਰ ਝੁਕਾ ਲਿਆ। ਉਸ ਨੂੰ ਪਤਾ ਸੀ ਕਿ ਮਾਂ ਦੀ ਗੱਲ ਵਿੱਚ ਪਿਆਰ ਸੀ, ਪਰ ਉਸ ਦੇ ਸੁਪਨਿਆਂ ਨੂੰ ਸਮਝਣ ਵਾਲਾ ਕੋਈ ਨਹੀਂ ਸੀ। ਉਸ ਦਾ ਭਰਾ ਹਰਪ੍ਰੀਤ, ਜੋ ਪਿੰਡ ਦੀ ਸਰਪੰਚੀ ਦੀ ਤਿਆਰੀ ਕਰ ਰਿਹਾ ਸੀ, ਹਮੇਸ਼ਾ ਕਹਿੰਦਾ, "ਰਮਨ, ਤੂੰ ਇਹ ਲਿਖਣ ਪੜ੍ਹਨ ਦੀਆਂ ਗੱਲਾਂ ਛੱਡ। ਪਿੰਡ ਵਿੱਚ ਕੁੜੀਆਂ ਲਈ ਇਹ ਸਭ ਨਹੀਂ ਚੱਲਦਾ।" ਇੱਕ ਦਿਨ ਜਦੋਂ ਰਮਨਦੀਪ ਗੁਰਦੁਆਰੇ ਦੀ ਸੇਵਾ ਤੋਂ ਵਾਪਸ ਆ ਰਹੀ ਸੀ, ਉਸ ਨੇ ਸੁਣਿਆ ਕਿ ਪਿੰਡ ਵਿੱਚ ਇੱਕ ਸਾਹਿਤਕ ਮੇਲੇ ਦਾ ਆਯੋਜਨ ਹੋ ਰਿਹਾ ਸੀ। ਇਹ ਮੇਲਾ ਸ਼ਹਿਰ ਦੀ ਇੱਕ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ ਸੀ, ਜਿਸ ਵਿੱਚ ਕਹਾਣੀਆਂ ਅਤੇ ਕਵਿਤਾਵਾਂ ਦੀ ਪ੍ਰਤੀਯੋਗਿਤਾ ਸੀ। ਰਮਨਦੀਪ ਦੇ ਦਿਲ ਵਿੱਚ ਇੱਕ ਚਿਸਟੀ ਜਾਗੀ। ਉਸ ਨੇ ਆਪਣੀ ਡਾਇਰੀ ਵਿੱਚੋਂ ਇੱਕ ਕਹਾਣੀ ਚੁਣੀ, ਇੱਕ ਅਜਿਹੀ ਕੁੜੀ ਦੀ ਕਹਾਣੀ ਜੋ ਆਪਣੇ ਪਿੰਡ ਦੀਆਂ ਰਸਮਾਂ ਅਤੇ ਆਪਣੇ ਸੁਪਨਿਆਂ ਵਿਚਕਾਰ ਸੰਘਰਸ਼ ਕਰਦੀ ਸੀ। ਪਰ ਘਰ ਵਿੱਚ ਇਸ ਬਾਰੇ ਦੱਸਣ ਦੀ ਹਿੰਮਤ ਨਹੀਂ ਸੀ। ਉਸ ਨੇ ਚੁੱਪਚਾਪ ਆਪਣੀ ਕਹਾਣੀ ਮੇਲੇ ਦੇ ਆਯੋਜਕਾਂ ਨੂੰ ਭੇਜ ਦਿੱਤੀ। ਕੁਝ ਦਿਨਾਂ ਬਾਅਦ ਉਸ ਨੂੰ ਇੱਕ ਪੱਤਰ ਮਿਲਿਆ ਕਿ ਉਸ ਦੀ ਕਹਾਣੀ ਪਹਿਲੇ ਸਥਾਨ 'ਤੇ ਚੁਣੀ ਗਈ ਹੈ ਅਤੇ ਉਸ ਨੂੰ ਮੇਲੇ ਵਿੱਚ ਆਪਣੀ ਕਹਾਣੀ ਪੜ੍ਹਨ ਲਈ ਸੱਦਿਆ ਗਿਆ ਸੀ। ਰਮਨਦੀਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਪਰ ਉਸ ਦੇ ਮਨ ਵਿੱਚ ਡਰ ਵੀ ਸੀ। ਜੇ ਮਾਂ-ਪਿਓ ਜਾਂ ਭਰਾ ਨੂੰ ਪਤਾ ਲੱਗ ਗਿਆ ਤਾਂ, ਉਸ ਨੇ ਸੋਚਿਆ। ਫਿਰ ਵੀ ਉਸ ਨੇ ਫੈਸਲਾ ਕੀਤਾ ਕਿ ਉਹ ਜਾਵੇਗੀ। ਮੇਲੇ ਵਾਲੇ ਦਿਨ ਰਮਨਦੀਪ ਨੇ ਮਾਂ ਨੂੰ ਕਿਹਾ ਕਿ ਉਹ ਸਹੇਲੀ ਦੇ ਘਰ ਜਾ ਰਹੀ ਹੈ। ਉਹ ਮੇਲੇ ਵਿੱਚ ਪਹੁੰਚੀ ਅਤੇ ਜਦੋਂ ਉਸ ਨੇ ਆਪਣੀ ਕਹਾਣੀ ਪੜ੍ਹੀ, ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਉਸ ਦੀ ਕਹਾਣੀ ਵਿੱਚ ਪਿੰਡ ਦੀ ਇੱਕ ਕੁੜੀ ਦੀਆਂ ਅਣਕਹੀਆਂ ਗੱਲਾਂ ਸਨ, ਉਸ ਦੀਆਂ ਇੱਛਾਵਾਂ, ਉਸ ਦੀ ਚੁੱਪ ਅਤੇ ਉਸ ਦੀ ਆਵਾਜ਼ ਨੂੰ ਦਬਾਉਣ ਵਾਲੀਆਂ ਸਮਾਜਿਕ ਰਸਮਾਂ। ਮੇਲੇ ਦੀ ਖ਼ਬਰ ਪਿੰਡ ਵਿੱਚ ਵੀ ਪਹੁੰਚ ਗਈ। ਹਰਪ੍ਰੀਤ ਨੂੰ ਪਤਾ ਲੱਗਾ ਕਿ ਉਸ ਦੀ ਛੋਟੀ ਭੈਣ ਨੇ ਇੰਨੀ ਵੱਡੀ ਪ੍ਰਾਪਤੀ ਹਾਸਲ ਕੀਤੀ। ਉਹ ਹੈਰਾਨ ਰਹਿ ਗਿਆ। ਸਰਬਜੀਤ ਅਤੇ ਜਸਵੀਰ ਸਿੰਘ ਨੂੰ ਵੀ ਖ਼ਬਰ ਮਿਲੀ। ਉਹ ਸਾਰੇ ਮੇਲੇ ਵਿੱਚ ਰਮਨਦੀਪ ਨੂੰ ਮਿਲਣ ਪਹੁੰਚ ਗਏ। "ਰਮਨ, ਤੂੰ ਸਾਨੂੰ ਕਿਉਂ ਨਹੀਂ ਦੱਸਿਆ?" ਸਰਬਜੀਤ ਨੇ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਪੁੱਛਿਆ। "ਮਾਂ, ਮੈਨੂੰ ਡਰ ਸੀ ਕਿ ਤੁਸੀਂ ਮਨ੍ਹਾ ਕਰ ਦਿਓਗੇ। ਮੈਂ ਤਾਂ ਬਸ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦੀ ਸੀ," ਰਮਨਦੀਪ ਨੇ ਹੌਲੀ ਜਿਹੀ ਕਿਹਾ। ਹਰਪ੍ਰੀਤ, ਜੋ ਹਮੇਸ਼ਾ ਰਮਨ ਨੂੰ ਰਸਮਾਂ ਵਿੱਚ ਬੰਨ੍ਹਣ ਦੀ ਗੱਲ ਕਰਦਾ ਸੀ, ਉਸ ਨੇ ਮੋਢੇ 'ਤੇ ਹੱਥ ਰੱਖਿਆ। "ਭੈਣੇ, ਮੈਂ ਤੇਰੀ ਆਵਾਜ਼ ਨੂੰ ਸਮਝਿਆ ਨਹੀਂ, ਪਰ ਅੱਜ ਮੈਨੂੰ ਮਾਣ ਹੈ ਕਿ ਮੇਰੀ ਭੈਣ ਨੇ ਆਪਣੇ ਸੁਪਨਿਆਂ ਨੂੰ ਜਗਾਇਆ।" ਜਸਵੀਰ ਸਿੰਘ ਨੇ ਵੀ ਕਿਹਾ, "ਰਮਨ, ਅਸੀਂ ਸਾਰੇ ਤੇਰੇ ਨਾਲ ਹਾਂ। ਤੂੰ ਜੋ ਵੀ ਚਾਹੁੰਦੀ ਏਂ ਉਹ ਕਰ, ਅਸੀਂ ਤੇਰੇ ਸੁਪਨਿਆਂ ਨੂੰ ਹੁਣ ਨਹੀਂ ਰੋਕਾਂਗੇ। ਉਸ ਦਿਨ ਤੋਂ ਬਾਅਦ ਰਮਨਦੀਪ ਦੀ ਜ਼ਿੰਦਗੀ ਬਦਲ ਗਈ। ਉਸ ਨੇ ਆਪਣੀਆਂ ਕਹਾਣੀਆਂ ਲਿਖਣੀਆਂ ਜਾਰੀ ਰੱਖੀਆਂ। ਉਸ ਦੀਆਂ ਕਹਾਣੀਆਂ ਨੇ ਨਾ ਸਿਰਫ ਪਿੰਡ ਵਿੱਚ ਸਗੋਂ ਸ਼ਹਿਰ ਦੀਆਂ ਸਾਹਿਤਕ ਮਹਿਫਲਾਂ ਵਿੱਚ ਵੀ ਨਾਮ ਕਮਾਇਆ। ਉਸ ਦੇ ਪਰਿਵਾਰ ਨੇ ਵੀ ਸਿੱਖਿਆ ਕਿ ਕਿਸੇ ਦੀ ਆਵਾਜ਼ ਨੂੰ ਸੁਣਨਾ ਅਤੇ ਉਸ ਦੇ ਸੁਪਨਿਆਂ ਨੂੰ ਸਤਿਕਾਰ ਦੇਣਾ ਕਿੰਨਾ ਜ਼ਰੂਰੀ ਹੈ। ਰਮਨਦੀਪ ਦੀ ਚੁੱਪ, ਜੋ ਕਦੇ ਉਸ ਦੇ ਦਿਲ ਦੀ ਗੂੰਜ ਸੀ, ਹੁਣ ਸਾਰੇ ਪਿੰਡ ਦੀ ਆਵਾਜ਼ ਬਣ ਗਈ। ਕਹਾਣੀ ਕਿਵੇਂ ਲੱਗੀ? ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।